ਮਾਈਕ ਥੋੜੇ نیچے ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹ ਮੀਟਿੰਗ ਲਈ ਸੀ ਸਾਰੇ ਹਲਕਾ ਲੋਕ ਸਭਾ ਸੋਨੀ ਦੇ ਸਾਰੇ ਜਿੰਨੇ ਜਿੱਤੇ ਹੋਏ ਸਾਡੇ ਐਮ ਐਲ ਏ ਸਹਿਬਾਨ ਸੀ ਸਾਰੇ ਨੇ ਭਾਗ ਲਿਆ ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀਆ ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਸਾਨੂੰ ਕੀਤੀਆਂ ਨੇਗੀ ਆ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਅਜੰਡਾ ਲੈ ਕੇ ਜਾਣਾਗਾ ਪੋਜ਼ਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨਾਗਾ ਜੋ-ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੀ ਨੂੰ ਲੋਕਾਂ ਦੇ ਸਾਹਮਣੇ ਧੱਕੜੇ ਲੇਗੇ ਕਿਉਂਕਿ ਲੋਕਾਂ ਨੂੰ ਪਤਾ ਹੈ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਪੰਜ ਗਰੰਟੀਆਂ 'ਚੋਂ ਚਾਰ ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂਗੇ ਪਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆਗਾ ਪਰ ਭ੍ਰਿਸ਼ਟਾਚਾਰੀ ਜਿਹੜੇ ਨੇ ਕਿ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚ ਕਰ ਰਹੇ ਹਾਂਗੇ ਸੋ ਵੱਡੇ ਜਿਹੜੇ ਅਸੀਂ ਕੰਮ ਨੇ ਪੰਜਾਬ 'ਚ ਜਿਹੜੇ ਮੈਂ ਸਮਝਦਾ ਪਿਛਲੇ 70 ਸਾਲਾਂ ਤੋਂ ਹੀ ਹੋਏ ਅਸੀਂ 2 ਸਾਲਾਂ 'ਚ ਕੀਤੇ ਨੇ ਸੋ ਪੋਜ਼ਿਟਿਵ ਅਜੰਡਾ ਲੈ ਕੇ ਜਾ ਰਹੇ ਆ ਸਾਨੂੰ ਪੂਰਨ ਆਸ ਹੈ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ ਜੀਮਨ ਸਾਹਿਬ ਭਾਜੀਪੀ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਇਸ ਵਾਰ ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੰਨੀਆਂ ਨੇ ਪੰਜਾਬ ਪੰਜਾਬ ਦੇ ਲੋਕਾਂ ਨੇ ਵੀ ਭਾਜੀਪੀ ਨੂੰ ਫੋਕਸ ਕੀਤਾ ਹੋਇਆਗਾ ਭਾਜੀਪੀ ਨੂੰ ਸਭ ਸਪੋਰਟ ਦੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ ਤਿੰਨ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤੀ ਸੀ ਪਰਦੇਸ਼ ਦੇ ਸਾਹਮਣੇ ਤੇ ਸੱਚਾ ਗਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀਗੇ ਪਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਨਾਲ ਬਿਤਕਰਾ ਕਰਦੀ ਆ ਕਿਸ ਤਰ੍ਹਾਂ ਸਾਡੇ ਫੰਡ ਰੋਕੇ ਜਾ ਰਹੇ ਨੇਗੇ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗਣ ਜਾਂਦੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਸੋ ਪੰਜਾਬ ਦੇ ਲੋਕ ਬਹੁਤ ਅچھے ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਕਹਿੰਦੇ ਆ। ਸ਼ਰਮਣੀ ਕਾਲੇਦ ਦੇ ਪੰਜ ਕੋਨਾ ਮੁਕਾਬਲਾ ਹੋਵੇ ਚਾਰੇ ਵੱਖਰੀਆਂ ਪਾਰਟੀਆਂ ਚੋਣਾਂ ਲਈ ਜਲ ਅਮਰ ਸਭ ਤੋਂ ਸਿੱਧੇ ਕੈਂਪੇਨ ਵਿੱਚ ਆਮ ਨੇ। ਸੋਸ ਮੁਕਾਬਲੇ ਕਿਵੇਂ ਬੀਟ ਕੈਂਪੇਨ ਕਰੀਏ। ਬਿਲਕੁਲ ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੂੰ ਸਿਰਫ ਰਾਜਨੀਤੀ ਕੀਤੀ ਆ ਉਹ ਹਾਰਨਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ 'ਚ ਸ਼ਰਮਣੀ ਕਾਲੇਦ ਤੇ ਭਾਜਪਾ ਦਾ ਰਾਜ ਸੀਗਾ ਸਾਡੇ ਧਾਰਮਿਕ ਗ੍ਰੰਥ ਤੱਕ ਨਹੀਂ ਬਖਸ਼ੇ ਗਿਆ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ। ਕੀ ਗੁਰਗ੍ਰਾਂ ਸਾਹਿਬ ਦੀ ਬੇਅਦਬੀ ਹੋਈ ਇਨਸaaf ਮੰਗਦੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਭੁੱਲੇ ਨਹੀਂ ਪਿਛਲੇ 5 ਸਾਲ ਪੰਜਾਬ ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ ਸੋ ਸਾਰਾ ਕੁਝ ਪੰਜਾਬ ਦੇ ਲੋਕ ਚਾਣਦੇ ਨੇ ਕਿ ਸਾਡੀ ਸਰਕਾਰ ਬਣਦਿਆਂ ਹੀ 2 ਸਾਲਾਂ ਦੇ ਅੰਦਰ 43000 ਨੌਕਰੀਆਂ ਜਿਸ ਤਰ੍ਹਾਂ ਮੀਤ ਜੀ ਨੇ ਕਿਹਾ 43000 ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ ਨਰੋਲ ਬੈਰਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲਿਆ ਨੇ ਇਹ ਮੈਂ ਸਮਝਦਾ ਬਹੁਤ ਵੱਡਾ ਕ੍ਰਿਤੀਮਾਨ ਆ ਪੰਜਾਬ ਚ 600 ਯੂਨਟ ਇਲੈਕਟ੍ਰਿਸਿਟੀ ਫ੍ਰੀ ਆਫ ਕਾਸਟ ਪੰਜਾਬ ਦੇ ਲੋਕਾਂ ਦੇ ਦੇ ਦਿਆ ਔਰ 90% ਤੋਂ ਉੱਪਰ 95% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ ਸੋ ਸਾਡੀਆਂ ਵੱਡੀਆਂ ਪ੍ਰਾਪਤੀਆਂ ਨੇ ਠੀਕ ਹੈ ਥੈਂਕ ਯੂ ਬਿਲਕੁਲ